ਆਏ ਹੋਏ ਸਾਰੇ ਹੀ ਮਹਿਮਾਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਮੈਂ ਆਪਣਾ ਵੀਰ ਨੀਰਜ ਗਿੰਦ ਦਾ ਸ਼ੇਰ, ਜਿਹਦੇ ਕਰਕੇ ਮੈਂ ਇੱਥੇ ਪਹੁੰਚਿਆ। ਧੋਖਾ ਤਾਂ ਆਪਣੇ ਹੀ ਦਿੰਦੇ ਨੇ, ਧੋਖਾ ਤਾਂ ਆਪਣੇ ਹੀ ਦਿੰਦੇ ਨੇ, ਗੈਰਾਂ ਦੀ ਇੰਨੀ ਪਹੁੰਚ ਨਹੀਂ ਹੁੰਦੀ। ਜੇਕਰ ਸਾਹਿਬਾ ਤੀਰ ਨਾ ਭਣਦੀ ਤਾਂ ਸ਼ਾਇਦ ਮਿਰਜ਼ੇ ਦੀ ਮੌਤ ਨਾ ਹੁੰਦੀ। ਚੰਗਾ ਸਿਲਾ ਦਿੱਤਾ ਮੈਨੂੰ ਸੱਜਣਾ ਵਫਾਵਾਂ ਦਾ, ਚੰਗਾ ਸਿਲਾ ਦਿੱਤਾ ਮੈਨੂੰ ਸੱਜਣਾ ਵਫਾਵਾਂ ਦਾ, ਕੱਖ ਹੀ ਬਣਾ ਦਿੱਤਾ ਤੂੰ ਮੈਨੂੰ ਰਾਹਾਂ ਦਾ। ਰੀਝ ਤੇਰੀ ਪੁੱਗਣੀ ਮੈਂ ਚਾਵਾਂ ਲੱਦਾ ਰਹਿੰਦਾ ਸੀ, ਰੀਝ ਤੇਰੀ ਪੁੱਗਣੀ ਮੈਂ ਚਾਵਾਂ ਲੱਦਾ ਰਹਿੰਦਾ ਸੀ, ਤੇਰੇ ਬਾਰੇ ਸੋਚਦਾ ਮੈਂ ਉੱਠਦਾ ਜਾਂ ਬਹਿੰਦਾ ਸੀ। ਰੀਝ ਤੇਰੀ ਪੁੱਗਣੀ ਮੈਂ ਚਾਵਾਂ ਲੱਦਾ ਰਹਿੰਦਾ ਸੀ, ਤੇਰੇ ਬਾਰੇ ਸੋਚਦਾ ਮੈਂ ਉੱਠਦਾ ਜਾਂ ਬਹਿੰਦਾ ਸੀ, ਤੇਰੇ ਵਾਂਗ ਮੈਂ ਵੀ ਤਾਂ ਉਦਾਸ ਜਿਹਾ ਰਹਿੰਦਾ ਸੀ, ਫੁੱਲ ਜਦ ਟੁੱਟਦਾ ਸੀ ਕੋਈ ਤੇਰੇ ਚਾਵਾਂ ਦਾ। ਚੰਗਾ ਚੰਗਾ ਸਿਲਾ ਦਿੱਤਾ ਮੈਨੂੰ ਸੱਜਣਾ ਵਫਾਵਾਂ ਦਾ। ਮਾਹੌਲ ਥੋੜਾ ਸੰਜੀਦਾ ਸੀ, ਮੈਂ ਕਿਹਾ ਚੱਲ ਇੱਕ ਸ਼ਾਇਰੀ ਥੋੜੀ ਉਹ ਹੋ ਜਾਵੇ, ਹਾਸਾ ਥੋੜਾ ਪੈ ਜਾਵੇ। ਇੱਕ ਗੱਲ ਆਖਣ ਲੱਗਾ ਮੈਂ ਬੜੀ ਜ਼ਰੂਰੀ, ਜੇ ਖੁਸ਼ ਰਹਿਣਾ ਤਾਂ ਵਹੁਟੀ ਦੀ ਕਰ ਲਓ ਜੀ ਹਜ਼ੂਰੀ। ਇੱਕ ਗੱਲ ਆਖਣ ਲੱਗਾ ਮੈਂ ਬੜੀ ਜ਼ਰੂਰੀ, ਜੇ ਖੁਸ਼ ਰਹਿਣਾ ਵਹੁਟੀ ਦੀ ਕਰ ਲਓ ਜੀ ਹਜ਼ੂਰੀ। ਜਿਹੜੀ ਸ਼ੈ ਆਖੇ ਉਹਨੂੰ ਨੱਸ ਕੇ ਲੈ ਦਿਓ, ਜਿਹੜੀ ਸ਼ੈ ਆਖੇ ਉਹਨੂੰ ਨੱਸ ਕੇ ਲੈ ਦਿਓ, ਮਿੰਟ ਤੋਂ ਪਹਿਲਾਂ ਕਰ ਦੋ ਉਹਦੀ ਹਰ ਰੀਝ ਪੂਰੀ। ਕਿਸੇ ਸਾਵੇਂ ਉਹਦੀ ਸਬਜ਼ੀ 'ਚ ਨੁਕਸ ਨਾ ਕੱਢਣਾ, ਕਿਸੇ ਸਾਵੇਂ ਉਹਦੀ ਸਬਜ਼ੀ 'ਚ ਨੁਕਸ ਨਾ ਕੱਢਣਾ, ਜਾਨ ਕੱਢ ਲਊਗੀ ਇੱਕੋ ਵੱਟ ਕੇ ਘੂਰੀ। ਸਭ ਦਾ ਇਹੀਓ ਹਾਲ ਤੇਜ ਤੂੰ ਕਿਉਂ ਪਛਤਾਉਣਾ, ਸਭ ਦਾ ਇਹੀਓ ਹਾਲ ਤੇਜ ਤੂੰ ਕਿਉਂ ਪਛਤਾਉਣਾ, ਆਪੇ ਗਿਆ ਸੀ ਵਿਆਹੁਣ ਉਹਨੂੰ ਪੱਗ ਬੰਨ੍ਹ ਕੇ ਸੰਧੂਰੀ। ਇੱਕ ਗੱਲ ਆਖਣ ਲੱਗਾ ਮੈਂ ਬੜੀ ਜ਼ਰੂਰੀ, ਜੇ ਖੁਸ਼ ਰਹਿਣਾ ਵਹੁਟੀ ਦੀ ਕਰ ਲਓ ਜੀ ਹਜ਼ੂਰੀ। ਧੰਨਵਾਦ ਜੀ।